ਸਰ, ਕੀ ਪੂਰਾ ਮਾਮਲਾ ਜੀ?
ਸਾਨੂੰ ਅੱਜ ਡੀਸੀਆਰ ਤੋਂ ਇਤਲਾਹ ਮਿਲੀ ਸੀਗੀ ਜੀ ਵੀ ਇੱਥੇ ਡੈੱਡ ਬੋਡੀ ਜਿਹੜੀ ਹੈ ਬਹਿਮਣ ਦੀਵਾਨੇ ਆਊਟਲੈਟਸ ਤੋਂ ਅਗਲੇ ਪਾਸੇ ਇੱਕ ਟੈਚੀ ਦੇ ਵਿੱਚ ਇੱਕ ਲੜਕੀ ਦੀ ਕੋਈ ਬੋਡੀ ਪਈ ਜਾਪਦੀ ਹੈ। ਜਦੋਂ ਅਸੀਂ ਆ ਕੇ ਚੈੱਕ ਕੀਤਾ ਤਾਂ ਉਹਦੇ ਲੜਕੀ ਦੀ ਇੱਕ ਡੈੱਡ ਬੋਡੀ ਸੀਗੀ ਉਹਦੇ ਵਿੱਚ, ਜਿਹਨੂੰ ਮਾਰ ਕੇ ਜਲਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਜਾਪਦੀ ਹੈ। ਤੇ ਅਸੀਂ ਫੋਰੈਂਸਿਕ ਟੀਮ ਨੂੰ, ਡੌਗ ਸਕੁਆਡ ਨੂੰ, ਫਿੰਗਰਪ੍ਰਿੰਟਸ ਨੂੰ, ਸਾਰਿਆਂ ਨੂੰ ਇੱਥੇ ਬੁਲਾ ਲਿਆ। ਅਸੀਂ ਇੱਥੇ ਜਾਂਚ ਕਰ ਰਹੇ ਹਾਂ ਜੀ। ਇਹ ਲੜਕੀ ਹੈ, ਤਕਰੀਬਨ ਉਮਰ ਅਪਰੋਕਸੀਮੇਟਲੀ ਵੀਹ ਸਾਲ ਲੱਗਦੀ ਹੈ ਇਹਦੀ, ਤੇ ਅਸੀਂ ਹਰ ਪਹਿਲੂ ਤੋਂ ਜਾਂਚ ਕਰ ਰਹੇ ਹਾਂ ਵੀ ਕੀ ਮਾਮਲਾ ਹੈਗਾ, ਕਿਵੇਂ ਹੋਇਆ।
ਕੋਈ ਨਿਸ਼ਾਨ ਨਿਸ਼ੂਨ ਕੁਛ ਤਰ੍ਹਾਂ ਦੇ ਮਿਲੇ ਜੀ?
ਇਹਦੇ ਨਿਸ਼ਾਨ, ਇੱਕ ਤਾਂ ਇਹਦੇ ਇੱਥੇ ਟੈਟੂ ਬਣਿਆ ਹੋਇਆ ਜੀ, ਮਤਲਬ ਗਲੇ ਤੋਂ ਥੋੜਾ ਨੀਚੇ, ਜਿਹਦੇ ਕਾਕੂ ਲਿਖਿਆ ਹੋਇਆ। ਕਾਕੂ ਲਿਖਿਆ ਤੇ ਨਾਲ ਉਹਦੇ ਇੱਕ ਹਾਰਟ ਦਾ ਨਿਸ਼ਾਨ ਜਿਹਾ ਛੋਟਾ ਜਿਹਾ ਬਣਿਆ ਹੋਇਆ। ਉਹ ਉਹ- ਉਹ ਇੱਕ ਟੈਟੂ ਹੈਗਾ ਬਸ, ਹੋਰ ਕੋਈ ਇਹਦੇ ਕੋਲ ਕਾਗਜ਼ ਪੱਤਰ ਕੁਝ ਨਹੀਂ ਹੈਗਾ ਜੀ।
ਕੋਈ ਸੱਟ ਫੇਟ ਦੇ ਨਿਸ਼ਾਨ ਜਾਂ
ਕੁਝ ਜਾਪਦੇ ਆ ਜੀ, ਜਿਵੇਂ ਬਚਾਉਣ ਕਰਕੇ ਕਲੀਅਰ ਨਹੀਂ ਪਤਾ ਲੱਗ ਰਿਹਾ, ਪਰ ਕੁਛ ਐਂ ਲੱਗਦਾ ਜੀ ਡੂੰਘੇ ਜ਼ਖਮ ਹੁੰਦੇ ਆ। ਉਹ ਫੋਰੈਂਸਿਕ ਟੀਮ ਸਾਡੀ ਆ ਚੁੱਕੀ ਹੈ, ਉਹ ਤੋਂ ਅਸੀਂ ਰਿਪੋਰਟ ਲੈ ਕੇ ਆਪ ਜੀ ਨਾਲ ਸਾਂਝੀ ਕਰ ਦਾਂਗੇ।
ਸਰ, ਇਹ ਮਿਲੀ ਕਿੱਥੇ ਆ ਜੀ?
ਇਹ ਬਹਿਮਣ ਦੀਵਾਨੇ ਤੋਂ ਆਊਟਲੈਟਸ ਬਣਦੇ ਪਏ ਆ ਜੀ, ਆਊਟਲੈਟ ਤੋਂ ਤਕਰੀਬਨ ਪੰਜਾਹ ਮੀਟਰ ਅੱਗੇ ਹੈ।
ਤੇ ਕਿੰਨੀ ਕੁ ਪੁਰਾਣੀ ਬੋਡੀ ਹੈ?
ਕੋਈ ਜ਼ਿਆਦਾ ਪੁਰਾਣੀ ਨਹੀਂ ਹੈ ਜੀ, ਉਹ ਕੋਈ ਨਾ ਕੋਈ ਬੈਡ ਸਮੈਲ ਹੈ, ਕੁਛ ਨਹੀਂ ਹੈ, ਤੱਕ ਫਰੈਸ਼ ਹੀ ਲੱਗਦੀ ਹੈ।
ਕਿਸੇ ਨੇ ਕੰਪਲੇਂਟ ਕੀਤੀ ਕਿ ਵੀ ਲੜਕੀ ਗੁੰਮ ਹੋਈ ਹੈ?
ਨਹੀਂ ਜੀ, ਅਜੇ ਤੱਕ ਨਹੀਂ ਕੋਈ। ਤੇ ਅਸੀਂ ਪ- ਆਸੇ-ਪਾਸੇ ਦੂਜੇ ਜ਼ਿਲ੍ਹੇ ਨਾਲ ਵੀ, ਨਾਲ ਜਿਹੜੇ ਥਾਣੇ ਆ, ਜਿਹੜੇ ਸਾਡੇ ਸਰਾਊਂਡਿੰਗ ਕੋਈ ਵੀ ਪੁਲਿਸ ਸਟੇਸ਼ਨ ਹੈਗੇ, ਚਾਹੇ ਹਰਿਆਣੇ 'ਚ ਹੈ, ਸਾਰਿਆਂ ਨਾਲ ਅਸੀਂ ਰਾਬਤਾ ਕਾਇਮ ਕਰਾਂਗੇ ਵੀ ਕੋਈ ਮਿਸਿੰਗ ਲੜਕੀ ਹੈ ਤਾਂ ਪਤਾ ਲੱਗੇ। ਅਸੀਂ ਤੁਹਾਡੇ ਜਰੀਏ ਵੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਇਹਦੇ ਗਰਦਨ ਤੇ ਥੋੜਾ ਨੀਚੇ ਕਾਕੂ ਲਿਖਿਆ ਹੋਇਆ ਇੰਗਲਿਸ਼ ਦੇ ਵਿੱਚ ਕੇ ਏ ਕੇ ਯੂ, ਜਿੱਥੇ ਕਿ ਹਾਰਟ ਦਾ ਉਹ ਬਣਿਆ ਹੋਇਆ ਹੈਗਾ, ਜੇ ਕਿਸੇ ਨੂੰ ਕੋਈ ਲੱਗਦਾ ਤਾਂ ਸਾਡੀ ਹੈਲਪ ਕੀਤੀ ਜਾਵੇ ਉਹਨੂੰ ਟ੍ਰੇਸ ਕਰਾਉਣ ਦੇ ਵਿੱਚ।
ਹਾਂਜੀ, ਕੀ ਨਾਮ ਹੈ ਜੀ?
ਹਾਂਜੀ, ਸਾਨੂੰ ਥੋੜ੍ਹੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਕਿ ਬਠਿੰਡਾ ਮਲੋਟ ਰੋਡ, ਬਹਿਮਣ ਦੀਵਾਨਾ ਪਿੰਡ ਨਜ਼ਦੀਕ ਮਲੋਟ ਰੋਡ ਚੱਲਦਾ ਗਾ, ਉਹਦੇ ਇੱਕ ਉਹਦੇ ਕੋਲ ਇੱਕ ਡੈੱਡ ਬੋਡੀ ਪਈ ਆ ਮੇਨ ਮਲੋਟ ਰੋਡ ਤੇ। ਜਦ ਮੌਕੇ ਤੇ ਆ ਕੇ ਦੇਖਿਆ, ਟੈਚੀ ਦੇ ਵਿੱਚ ਬੰਦ ਸੀਗੀ। ਐਸਐਸਪੀ ਮੈਡਮ, ਸਾਰੀ ਪੁਲਿਸ ਫੋਰਸ ਇੱਥੇ ਮੌਕੇ ਤੇ ਪਹੁੰਚੀ ਹੋਈ ਆ। ਫੋਰੈਂਸਿਕ ਟੀਮ ਵੀ ਆ ਗਈ ਮੌਕੇ ਤੇ। ਉਹਨੂੰ ਜਦ ਖੋਲ੍ਹ ਕੇ ਦੇਖਿਆ, ਇਹ ਲੜਕੀ ਡੈੱਡ ਬੋਡੀ ਲੱਗਦੀ ਆ। ਬਾਕੀ ਇਹ ਜਾਂਚ ਦਾ ਵਿਸ਼ਾ ਪੁਲਿਸ ਕਿਵੇਂ ਕਾਫੀ ਸੜੀ ਹੋਈ ਹੈ ਡੈੱਡ ਬੋਡੀ ਦੀ।
ਕਿੰਨੇ ਕੁ ਦਿਨਾਂ ਦੀ ਪੁਰਾਣੀ ਲੱਗਦੀ ਲਾਸ਼?
ਇਹ ਸਰ ਪੋਸਟਮਾਰਟਮ ਤੋਂ ਬਾਅਦ ਹੀ ਕਲੀਅਰ ਹੋਊਗਾ। ਇਹ ਕਾਫੀ ਸਾੜ ਰੱਖੀ ਹੈ ਜੀ ਡੈੱਡ ਬੋਡੀ।
ਤੇ ਧਾਰਾਂ ਹਥਿਆਰਾਂ ਨਾਲ।
ਨਿਸ਼ਾਨ ਕੋਈ ਮਿਲਿਆ?
ਨਿਸ਼ਾਨ ਵੀ ਹਥਿਆਰਾਂ ਦੇ ਤੇ ਤਰ੍ਹਾਂ ਹਥਿਆਰਾਂ ਦੇ ਨਿਸ਼ਾਨ ਵੀ ਮਿਲੇ ਆ ਸਰ। ਬਾਕੀ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਊਗਾ ਸਰ।
ਕੋਈ ਨਾਮ ਵੀ ਦੱਸਿਆ ਜਾ ਰਿਹਾ?
ਇਹਦੇ ਨਾਮ ਲਿਖਿਆ ਹੋਇਆ ਉੱਪਰ, ਕਾਕੂ ਲਿਖਿਆ ਹੋਇਆ ਸਰ ਟੈਟੂ ਤੇ ਜੀ, ਕਾਕੂ।